ਜਿੰਦਾਬਾਦ, ਮਿਲਕ ਫੈਡ ਜਿੰਦਾਬਾਦ, ਮਿਲਕ ਫੈਡ ਜਿੰਦਾਬਾਦ, ਮਿਲਕ ਫੈਡ ਜਿੰਦਾਬਾਦ, ਮਿਲਕ ਫੈਡ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Punjabi Akhar ਚੈਨਲ ਤੇ ਇਸ ਵੇਲੇ ਦੀ ਖਬਰ ਤੁਹਾਨੂੰ ਗੁਰਦਾਸਪੁਰ ਤੋਂ ਸਾਂਝੀ ਕਰ ਰਹੇ ਹਾਂ, ਜਿੱਥੇ ਗੁਰਦਾਸਪੁਰ ਦੇ ਵੇਰਕਾ ਮਿਲਕ ਪਲਾਂਟ ਦੇ ਬਾਹਰ ਅੱਜ ਸੌ ਤੋਂ ਵੱਧ ਦੇਸੀ ਘਿਓ ਦੇ ਦੀਵੇ ਜਗਾਏ ਗਏ। ਦੱਸ ਦਈਏ ਕਿ ਦੀਵੇ ਜਗਾਉਣ ਦਾ ਕੀ ਕਾਰਨ ਸੀ ਕਿ ਜਦੋਂ ਲੰਮੇ ਸੰਘਰਸ਼ ਤੋਂ ਬਾਅਦ ਅੱਜ ਇਹਨਾਂ ਨੂੰ ਆਰਸੀਐਸ ਵੱਲੋਂ ਮਨਜ਼ੂਰੀ ਦੇ ਦਿੱਤੀ ਗਈ ਹੈ ਕਿ CTC ਦੇ ਅਧਿਕਾਰੀਆਂ ਦੇ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਨੇ ਕਿਹਾ ਕਿ ਜੋ ਲੰਮੇ ਸਮੇਂ ਤੋਂ ਸੰਘਰਸ਼ ਚੰਡੀਗੜ੍ਹ ਵਿਭਾਗ ਦੇ ਬਾਹਰ ਲੱਗੇ ਧਰਨੇ ਨੂੰ ਲੈ ਕੇ ਇਹ ਲੰਮਾ ਸੰਘਰਸ਼ ਚੱਲਿਆ ਅਤੇ ਜਿਸ ਤੋਂ ਬਾਅਦ ਅੱਜ ਸਾਨੂੰ ਆਰਸੀਐਸ ਵੱਲੋਂ ਮਨਜ਼ੂਰੀ ਦੇ ਦਿੱਤੀ ਗਈ ਹੈ। ਅਤੇ ਉਹਨਾਂ ਨੇ ਇਹ ਵੀ ਗੱਲ ਕਹੀ ਕਿ ਪੰਜ ਸੌ ਤੋਂ ਵਧੇਰੇ ਜਿਹੜੇ CTC ਮੁਲਾਜ਼ਮ ਸੀ, ਅੱਜ ਉਹਨਾਂ ਨੂੰ ਮਰਜ ਕਰਕੇ ਸਾਨੂੰ ਵਿਭਾਗ ਦੇ ਵਿੱਚ ਪੂਰਨ ਤੌਰ ਦੇ ਉੱਤੇ ਸ਼ਾਮਲ ਕਰ ਲਿਆ ਗਿਆ ਹੈ। ਹੋਰ ਕੀ ਕੁਝ ਕਿਹਾ ਉਹਨਾਂ ਦੇ ਜ਼ਬਾਨੀ ਸੁਣ ਲੈਂਦੇ ਹਾਂ। ਤੁਸੀਂ ਬਣੇ ਰਹੋ Punjabi Akhar ਚੈਨਲ ਦੇ ਨਾਲ। ਬਲਜੀਤ ਸਿੰਘ ਲੰਮ ਦੀ ਰਿਪੋਰਟ, ਗੁਰਦਾਸਪੁਰ। ਕੀ ਕਹਿਣਾ ਚਾਹੁੰਦੇ ਹੋ, ਅੱਜ ਕਿੰਨਾ ਖੁਸ਼ੀ ਦਾ ਇਜ਼ਹਾਰ ਹੋ ਰਿਹਾ ਜੀ?
ਹਾਂਜੀ, ਮੈਂ ਤੇ ਸਭ ਤੋਂ ਪਹਿਲਾਂ ਸਾਰਿਆਂ ਦਾ ਧੰਨਵਾਦ ਕਰਦਾ ਹਾਂ, ਸਾਰੇ ਮਿਲਕ ਯੂਨੀਅਨ ਦੇ ਆਊਟਸੋਰਸ ਮੁਲਾਜ਼ਮ, ਸਾਰੇ ਮਿਲਕ ਯੂਨੀਅਨ ਦੇ ਪੱਕੇ ਮੁਲਾਜ਼ਮ, ਜਿਨ੍ਹਾਂ ਦੇ ਸਹਿਯੋਗ ਦੇ ਸਦਕਾ ਅੱਜ ਅਸੀਂ ਇਸ ਮੁਕਾਮ 'ਤੇ ਪੁੱਜੇ ਹਾਂ। ਇਸ CTC ਨਾਮ ਦੇ ਕਾਲੇ ਕਾਨੂੰਨ ਨੂੰ ਰੱਦ ਕਰਵਾਇਆ ਹੈ ਅਤੇ ਅੰਧੇਰੇ 'ਤੇ ਰੋਸ਼ਨੀ ਦੀ ਜਿੱਤ ਹੋਈ ਹੈ। ਇਸ ਖੁਸ਼ੀ ਦੇ ਵਿੱਚ ਆਪਾਂ ਅੱਜ ਘਿਓ ਦੇ ਦੀਵੇ ਵੀ ਬਾਲੇ ਹਨ। ਪੂਰੇ ਪੰਜਾਬ ਦੇ ਵਿੱਚ ਜਿੱਥੇ ਵੀ ਵੇਰਕਾ ਦੇ ਮਿਲਕ ਯੂਨੀਅਨ ਨੇ, ਸਾਰਿਆਂ ਯੂਨੀਅਨ ਦੇ ਵਿੱਚ ਦੀਵੇ ਬਾਲੇ ਗਏ ਹਨ ਅਤੇ ਇਸ ਚੀਜ਼ ਦੀ ਸਾਨੂੰ ਬਹੁਤ ਖੁਸ਼ੀ ਹੈ ਕਿ ਸਾਡੇ ਲੰਬੇ ਸੰਘਰਸ਼ ਤੋਂ ਬਾਅਦ ਅਸੀਂ ਅੱਜ ਇਸ ਮੁਕਾਮ 'ਤੇ ਪੁੱਜੇ ਹਾਂ।
ਸਰ, ਕਿੰਨੇ ਮੁਲਾਜ਼ਮ ਆ ਜੀ ਪੂਰੇ ਪੰਜਾਬ ਮਿਲਕ ਫੈਡ ਦੇ ਵਿੱਚ?
ਆਪਣੇ ਜਿਹੜੇ ਮਿਲਕ ਫੈਡ ਦੇ ਪੰਜ ਸੌ ਦੇ ਕਰੀਬ ਮੁਲਾਜ਼ਮ ਹਨ ਜਿਹੜੇ ਇਹ CTC ਦੇ ਅੰਡਰ ਸੀਗੇ ਅਤੇ ਸਾਰਿਆਂ ਨੂੰ ਬਹੁਤ ਹੀ ਫਾਇਦਾ ਮਿਲੇਗਾ ਇਸ ਦਾ।
ਸਰ, ਕਿੰਨਾ ਲੰਬਾ ਸੰਘਰਸ਼ ਕਰ ਚੁੱਕੇ ਸੀ ਇਹ?
ਸਾਡਾ ਸੰਘਰਸ਼ ਤਾਂ ਕਾਫੀ ਲੰਬੇ ਸਮੇਂ ਤੋਂ ਚੱਲਦਾ ਆਉਂਦਿਆ, ਪਿਛਲੇ ਕਈ ਸਾਲਾਂ ਤੋਂ, ਪਰ ਜਿਹੜਾ ਆਪਾਂ ਪਿਛਲੇ ਜਨਵਰੀ ਮਹੀਨੇ ਤੋਂ ਜਿਹੜਾ ਆਪਾਂ ਲਗਾਤਾਰ ਰੱਖਿਆ ਆਪਣਾ ਸੰਘਰਸ਼, ਆਪਾਂ ਨਹੀਂ ਉੱਠੇ, ਡਟੇ ਰਹੇ ਅਤੇ ਉਹਦੇ ਡਟੇ ਰਹਿਣ ਸਦਕਾ ਸਾਨੂੰ ਇਸ ਆਹ ਜਿੱਤ ਪ੍ਰਾਪਤ ਹੋਈ ਆ।
ਜੀ। ਤੇ ਸਰ, ਕਿੰਨਾ ਤੋਂ ਮਨਜ਼ੂਰੀ ਮਿਲੀ ਸੀਗੀ? ਲਾਸਟ ਜਿਹੜੀ ਫਾਈਨਲ ਹੋਈ ਸੀਗੀ ਰਿਪੋਰਟ, ਉਹ ਕਿਹਨਾਂ ਨੇ ਕੀਤੀ ਸੀਗੀ?
ਜਿਹੜੀ ਸਾਨੂੰ ਮਨਜ਼ੂਰੀ ਮਿਲੀ ਆ, ਹੁਣ ਪ੍ਰਵਾਨਗੀ ਮਿਲੀ ਆ, ਇਹ ਸਾਨੂੰ ਆਰ ਸੀ ਐਸ ਤੋਂ ਮਿਲੀ ਆ, ਕਿਉਂਕਿ ਏਜੰਡਾ ਦੇ ਬੋਰਡ 'ਚ ਪਿਛਲੇ ਸਾਲ ਦਾ ਪਾਸ ਹੋ ਗਿਆ ਸੀਗਾ, ਪਰ ਜਿਹੜੀ ਆਰ ਸੀ ਐਸ ਤੋਂ ਮਨਜ਼ੂਰੀ ਆ ਉਹ ਨਹੀਂ ਮਿਲਦੀ ਪਈ ਸੀਗੀ। ਅਤੇ ਜਿਹੜਾ ਵੀ ਤੁਸੀਂ ਸਹਿਯੋਗ ਦਿੱਤਾ ਅਤੇ ਜਿਹੜਾ ਵੀ ਆਪਾਂ ਭਾਈਚਾਰੇ ਨਾਲ ਇਕੱਠੇ ਹੋਏ ਧਰਨਿਆਂ ਧਰਨੇ ਲਾਏ ਆ, ਅਤੇ ਇਹਦੇ ਸਦਕਾ ਹੀ ਆ ਜਿਹੜੀ ਪ੍ਰਵਾਨਗੀ ਸਾਨੂੰ ਮਿਲੀ ਆ। ਅਤੇ ਮੈਂ ਇੱਕ ਵਾਰ ਫਿਰ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ ਕਿ ਆਪਾਂ ਇਹਨਾਂ ਕਾਲੇ ਕਾਨੂੰਨ ਰੱਦ ਕਰਵਾਉਣ ਵਿੱਚ ਕਾਮਯਾਬ ਹੋਏ ਹਾਂ। ਮਿਲਕ ਫੈਡ ਜਿੰਦਾਬਾਦ, ਮਿਲਕ ਫੈਡ ਜਿੰਦਾਬਾਦ, ਮਿਲਕ ਫੈਡ।
ਕੀ ਕਹਿਣਾ ਚਾਹੁੰਦੇ ਹੋ?
ਮੇਰਾ ਨਾਮ ਸੰਦੀਪ ਕੁਮਾਰ ਹੈ ਜੀ। ਮੈਂ ਵੇਰਕਾ ਮਿਲਕ ਪਲਾਂਟ 'ਚ ਮੁਲਾਜ਼ਮ ਹਾਂ ਜੀ ਅਤੇ ਮੈਂ ਸਾਰਿਆਂ ਦਾ ਧੰਨਵਾਦ ਕਰਦਾ ਹਾਂ ਕਿ ਮਿਲਕ ਫੈਡ ਦਾ ਵੀ ਧੰਨਵਾਦ ਕਰਦਾ ਹਾਂ ਕਿ ਜਿਹੜਾ ਇਹਨਾਂ ਸਾਡੇ ਬੰਦਿਆਂ ਨੇ ਇੰਨਾ ਸੰਘਰਸ਼ ਕੀਤਾ ਦੋ ਮਹੀਨਿਆਂ ਤੋਂ ਲਗਾਤਾਰ, ਠੰਡ ਮੀਂਹ ਦੇ ਵਿੱਚ ਉੱਥੇ ਬੈਠੇ ਹੋਏ ਨੇ ਅਤੇ ਅੱਜ ਉਹਨਾਂ ਦੀ ਮਨਜ਼ੂਰੀ ਹੋਈ ਹੈ, ਉਹਨਾਂ ਦੀ ਗੱਲ ਸੁਣੀ ਗਈ ਹੈ ਅਤੇ ਕਾਲੇ ਕਾਨੂੰਨ ਰੱਦ ਕੀਤੇ ਗਏ ਨੇ। ਇਸੇ ਖੁਸ਼ੀ 'ਚ ਅਸੀਂ ਘਿਓ ਦੇ ਸੌ ਦੀਵੇ ਬਾਲੇ ਨੇ ਅਤੇ ਸਾਰੇ ਹੀ ਪੰਜਾਬ ਦੇ ਵਿੱਚ ਜਿੱਥੇ ਜਿੱਥੇ ਸਾਡੇ ਪਲਾਂਟ ਨੇ, ਸਾਰਿਆਂ ਨੇ ਹੀ ਮਿਲਕ ਫੈਡ ਦਾ ਧੰਨਵਾਦ ਕੀਤਾ ਜੀ। ਧੰਨਵਾਦ ਜੀ।
ਸਰ, ਕਿੰਨੇ ਦੇ ਕਰੀਬ ਜਿਹੜੇ CTC ਮੁਲਾਜ਼ਮ ਅੱਜ ਮਰਜ ਹੋ ਕੇ ਆਏ ਨੇ ਤੁਹਾਡੇ?
ਸਰ, ਐਗਜੈਕਟ ਨਹੀਂ ਦੱਸ ਸਕਦਾ, ਪਰ ਪੰਜ ਸੌ ਦੇ ਕਰੀਬ ਲਗਭਗ ਲਗਾ ਕੇ ਚੱਲੋ ਤੁਸੀਂ।
ਤੇ ਕਿੰਨੀ ਖੁਸ਼ੀ ਦਾ ਇਜ਼ਹਾਰ ਹੈ ਜੀ ਸਰ?
ਬਹੁਤ ਖੁਸ਼ੀ ਦਾ ਇਜ਼ਹਾਰ ਹੈ ਜੀ, ਬਹੁਤ ਵਧਾਈ ਵਾਲਾ ਦਿਨ ਅੱਜ।